ਓਏ ਓਏ।
ਮੋਟਰਸਾਈਕਲ ਜਾਂ ਚਲਾਉਣਾ।
ਓਏ।
ਉਹ ਤੇਰੇ ਮਗਰ ਕੌਣ ਸੀ?
ਮਗਰ ਉਹ ਯਾਰ ਮੁੰਡੇ ਨੇ ਲਿਫਟ ਮੇਰੇ ਕੋਲ ਲਈ, ਕਹਿੰਦਾ
ਬੱਲੇ ਤੇਰੇ, ਕਮਾਲ ਹੋ ਗਈ ਲਿਫਟ ਤੇਰੀ।
ਤੇਰਾ ਪਿੰਡ ਕਿਹੜਾ ਆ?
ਮੇਰਾ ਪਿੰਡ ਗੋਰੇ ਨੰਗਲ।
ਹੈ? ਬੋਲ ਬੋਲ।
ਗੋਰੇ ਨੰਗਲ।
ਹੈਂ?
ਗੋਰੇ ਨੰਗਲ।
ਉਹ ਕਿੱਥੋਂ ਦਾ ਜਿਹੜਾ ਤੇਰੇ ਨਾਲ ਸੀ?
ਉਹ ਮੁੰਡਾ ਇੱਥੋਂ ਦਾ ਹੈਗਾ, ਕੀ ਨਾਂ ਲਈਦਾ ਵਾ।
ਨਾਲ ਸਾਰੇ ਲਏਗਾ
ਦਿਆਲ ਭੱਟੀ ਦਾ, ਦਿਆਲ ਭੱਟੀ ਦਾ।
ਹੈ?
ਦਿਆਲ ਭੱਟੀ।
ਦਿਆਲ ਭੱਟੀ ਦਾ। ਉਹਦਾ ਨਾਂ ਦੱਸ।
ਉਹਦਾ ਨਾਂ ਪੀਤੂ ਹੈ।
ਪੀਤੂ ਆ?
ਪੀਤੂ ਨਾਂ।
ਉਹਦੇ ਪਿਓ ਦਾ ਕੀ ਨਾਂ?
ਉਹਦੇ ਪਿਓ ਦਾ ਨਹੀਂ ਨਾਂ ਪਤਾ।
ਤੇਰੇ ਨਾਲ ਕੀ ਕਰਦਾ ਸੀ ਉਹ?
ਮੇਰਾ ਨਾਂ ਆਕਾਸ਼ ਹੈ।
ਤੇਰੇ ਨਾਲ ਕੀ ਕਰਦਾ ਸੀ ਉਹ?
ਮੈਨੂੰ ਕਹਿੰਦਾ ਵੀ ਲਿਫਟ ਦੇ ਮੈਨੂੰ, ਮੈਂ ਦੇਤੀ ਤੇ ਮੈਂ ਚੱਲਿਆ ਬਾਜ਼ਾਰ।
ਉਹ ਕੁੜੀ ਦਾ ਫੋਨ
ਪਤਾ ਮੇਰੇ ਨਾਂ ਦਾ।
ਯਾਰ ਮੈਂ
ਤੈਨੂੰ ਨਾਂ ਦਾ ਪਤਾ ਸਾਰਾ ਤਾਂ ਤੈਨੂੰ ਇਹ ਨਹੀਂ ਪਤਾ ਤੇ ਪਿਓ ਦਾ।
ਦੀਦੀ, ਮੈਂ ਆਪਾਂ ਗੁਰ ਕਿਆ ਵੇਲਾ ਤੁਹਾਨੂੰ ਤੁਸੀਂ।
ਆਹ ਫੋਨ ਤੂੰ, ਆਹ ਫੋਨ ਖੋਇਆ ਹੈ ਨਾ ਤੂੰ?
ਕਿੰਨੇ ਖੋਇਆ?
ਆਹ ਫੋਨ ਤੂੰ ਖੋਇਆ ਨਾ?
ਦੀਦੀ, ਮੈਂ ਮੋਟਰਸਾਈਕਲ ਚਲਾਉਣ ਡਿਆ ਉਹਨੇ।
ਤੂੰ ਖੋਇਆ। ਬੰਦਾ ਸਾਦਰਾ ਪੁਲਿਸ ਨੇ ਆ ਤੈਨੂੰ, ਪੁਲਿਸ ਨੇ ਬਕਾਲਣਾ ਸਾਰਾ ਕੁਝ।
ਆਹ ਤੇ ਖੋਲੋ ਸਹੀ।
ਲਾ ਦਾ ਇੱਥੋਂ ਦੱਸ, ਲਾ ਫੋਨ।
ਓਏ ਆ ਫੜ ਲੈ, ਦੂਜਾ ਫੋਨ ਸਿੰਪਲ ਹੋਣਾ ਏ, ਸਿੰਪਲ ਕੱਢੇ ਉਹਦੇ 'ਚ ਸਿਮ। ਯਾਰ ਫੋਨ ਏਦਾਂ ਨਾ।
ਕੰਮ ਬੜਾ, ਕੰਮ ਬਹੁਤ ਹੈ, ਕੰਮ ਹੀ ਬਹੁਤ ਹੈ, ਕੀ
ਮੈਂ ਵਿੱਕੀ ਨੂੰ ਫੋਨ ਕਰਦਾ, ਵਿੱਕੀ ਨੂੰ।
ਆ ਵੀ ਵੇਖੋ, ਇਹਦਾ ਵੀ ਨਹੀਂ ਲੋਕ ਖਲਾਵੇ
ਉਹ ਭਰਾ ਮੇਰਾ ਆਪਣਾ ਫੋਨ ਯਾਰ, ਤੁਸੀਂ ਤਾਂ ਭਰਾ ਲੋਕ ਆ।
ਇਹੋ ਜਿਹੇ ਬੰਦੇ ਤੇ ਲੱਭਣ ਡੇ ਅਸੀਂ ਤੇ।
ਉਹਦਾ ਦਿਮਾਗ ਖਰਾਬ, ਉਹ ਨਾਂ ਲੈਣੀ ਤੇਰਾ ਤੇ ਤੂੰ ਫੋਨ ਖੋਇਆ।
ਯਾਰ
ਜੇ ਤੇਰੇ ਵਿੱਚ ਮੁੰਡਾ ਨਾ ਵੱਜਦਾ।
ਨਾਲ ਕਿਉਂ ਨਹੀਂ ਲੈਂਦਾ ਅੱਗੇ ਮੇਰੇ ਖੜੇ ਆ।
ਕਨੈਕਟਰ ਜਿਹੜੇ ਤੈਨੀ ਵਾਰੀ ਤੁਹਾਡੇ ਨਾਲ ਬਹਿ ਕੇ ਗਿਆ ਬੱਸੇ, ਕੋਈ ਗਲਤ।
ਤੇ ਉਹਨੂੰ ਹਿੱਸੇਦਾਰ ਬਣਾਉਣੇ ਆਪਣਾ।
ਮੈਨੂੰ ਦੱਸ, ਮੈਨੂੰ ਦੱਸ, ਦੱਸ, ਮੈਂ ਦੱਸ, ਹੱਦ ਵਾਲੀ ਹੋ ਗਈ ਆ ਮਾਮਿਆ। ਅਸੀਂ ਦਿੱਲੀ ਜਾਣੇ, ਲੋਕਾਂ ਦੇ ਫੋਨ ਖੋਹਣ ਡੇ।
ਆਹ ਖੋਲੋ ਤੁਸੀਂ।
ਤੂੰ ਨੰਬਰ ਤੇ ਭੱਜਣਾ ਤੂੰ ਕਿਤੇ ਚਪੇੜਾਂ ਖਾਣੀਆਂ ਭੱਜ ਕੇ?
ਜੇ ਮੈਂ ਭੱਜਾਂਗਾ ਤਾਂ ਗਈ ਯਾਰ। ਲੈ ਇੱਧਰ, ਇੱਧਰ ਹੱਥ ਫੜਾ।
ਮੇਰੀ ਗੱਲ ਸੁਣ, ਮੈਂ ਮੰਨਦਾ ਤੂੰ ਚੁੱਕਿਆ, ਤੂੰ ਉਹਦਾ ਨਾਂ ਬਕਬਾ ਸਾਰਾ ਕੁਝ, ਤੂੰ ਕੁੱਟ ਕੇ ਖਾਣੀ ਆ, ਤੂੰ ਨਾਂ ਲਿਆ ਉਹਦਾ। ਤੂੰ ਐਵੇਂ ਰੱਤ ਬਤਾਣਾ ਹੈਗਾ ਕਿ ਤੂੰ ਫੋਨ ਲਾ ਉਹਨੂੰ ਸੱਦ, ਤੂੰ ਸੱਚਾ, ਤੂੰ ਗੱਲ ਕਰ ਉਹਨੂੰ, ਆਪਾਂ ਬੰਦਾ ਬਣਾ।
ਨਾ ਮੋਟਰਸਾਈਕਲ ਥਾਣੇ ਚੱਲ ਗਿਆ ਉਹਨਾਂ ਤੈਨੂੰ ਮੋਟਰਸਾਈਕਲ ਵੀ ਤੇਰਾ ਜਾਣਾ।
ਉਹਨੂੰ ਫੜਾ ਦੇ ਚੁੱਪ ਕਰਕੇ, ਤੂੰ ਬੰਦੇ ਦਾ ਨਾਂ ਬਾਗ ਆਪਣਾ ਉਹ ਬੰਦੇ।
ਕੀ ਨਾਂ ਤੇਰਾ?
ਲਵਪ੍ਰੀਤ ਸਿੰਘ ਭਾਈ।
ਕਿਹੜਾ ਪਿੰਡ?
ਆਪਣਾ ਵੀਰ ਜੀ ਸੰਤੂ ਨੰਗਲ ਜੀ, ਚੇਤਨਪੁਰੇ ਕੋਲ।
ਸੰਤੂ ਨਗਰ, ਕਿਹੜੀ ਘਟਨਾ ਵਾਪਰੀ ਜਿਹੜਾ ਲੜਕੀ ਕੋਲੋਂ ਜਿਹੜੇ ਲੁਟੇਰੇ ਆ ਫੋਨ ਖੋਹ ਕੇ ਫਿਰ ਤੁਸੀਂ ਮਗਰ ਬਹਾਦਰੀ ਵਿਖਾਈ, ਤੁਸੀਂ ਉਹਨਾਂ ਦੀ ਸਕੂਟਰੀ ਵਿੱਚ ਮੋਟਰਸਾਈਕਲ ਮਾਰ ਕੇ ਉਹਨਾਂ ਨੂੰ ਫੜਿਆ, ਕਿਸ ਤਰ੍ਹਾਂ ਹੋਇਆ ਸਾਰਾ?
ਭਾਜੀ, ਮੈਂ ਇਧਰੋਂ ਬਾਜ਼ਾਰ ਵਾਲੀ ਸਾਈਡ ਤੋਂ ਆਉਣ ਡਿਆ ਹਾਂ, ਉਹ ਬਾਹਰੋਂ ਮੇਨ ਰੋਡ ਵਾਲੀ ਸਾਈਡ ਤੋਂ ਆਏ ਤੇ ਉਹ ਕੁੜੀ ਕੋ ਫੋਨ ਨੂੰ ਝਰਾੜ ਮਾਰ ਕੇ ਭੱਜਣ ਲੱਗੇ। ਮੈਂ ਇੱਥੇ ਗਾੜੀ ਬੱਸ ਸਟੈਂਡ ਦੇ ਸਾਹਮਣੇ ਐਕਟਿਵਾ ਮਾਰ ਕੇ ਤੇ ਸੁੱਟੇ ਆ, ਫਿਰ ਇੱਥੇ ਸਾਰਿਆਂ ਨੇ ਫੜ ਲਏ ਆ।
ਕਿੰਨੇ ਜਾਣੇ ਸੀ?
ਦੋ ਜਣੇ ਭਾਜੀ, ਇੱਕ ਭੱਜ ਗਿਆ ਵਾ, ਪਲਸਰ ਮੋਟਰਸਾਈਕਲ ਤੇ ਸੀ, ਇੱਕ ਭੱਜ ਗਿਆ ਤੇ ਇੱਕ ਫੜ ਕੇ ਲੈ ਗਏ ਪੁਲਿਸ।
ਉਹ ਹੁਣ ਕਿੱਥੇ ਚੋ ਲੁਟੇਰਾ ਕਿੱਥੇ, ਪੁਲਿਸ ਵਾਲੇ ਕੋਲ?
ਹਾਂਜੀ, ਉਹ ਪੁਲਿਸ ਵਾਲੇ ਫੜ ਕੇ ਲੈ ਗਏ ਜੀ।
ਤੇ ਉਹ ਫੋਨ ਤੁਸੀਂ ਲੈ ਲਿਆ ਕਬਜ਼ੇ 'ਚ?
ਹਾਂਜੀ, ਫੋਨ ਕੁੜੀ ਨੂੰ ਦੇਤਾ ਜੀ ਲੈ ਕੇ।
ਕਿੰਨਾ ਕੁ ਤੁਸੀਂ ਮਗਰ ਭੱਜਣਾ, ਉਹਨਾਂ ਦੇ ਮਗਰ ਲੱਗੇ ਸੀ?
ਨਹੀਂ, ਮਗਰ ਨਹੀਂ ਜੀ ਲੱਗੇ, ਇੱਥੇ ਭੱਜਣ ਲੱਗੇ ਸੀ। ਮੈਂ ਗਾੜੀ, ਹਾਂਜੀ, ਗਾੜੀ ਐਕਟਿਵਾ ਕਰਕੇ ਤੇ ਫਿਰ ਉਹਨਾਂ ਨੂੰ ਸੁੱਟ ਲਿਆ, ਫਿਰ ਇੱਥੇ ਸਾਰਿਆਂ ਨੇ ਫੜ ਲਿਆ।
ਇੱਕ ਭੱਜ ਗਿਆ?
ਹਾਂਜੀ, ਇੱਕ ਬੰਦਾ ਭੱਜ ਗਿਆ ਤੇ ਇੱਕ ਪੁਲਿਸ ਲੈ ਗਈ ਫੜ ਕੇ।
ਹਾਂਜੀ ਭਾਜੀ।
ਹਾਂਜੀ, ਇੱਕ ਨਾ ਸ਼ੱਕੀ ਵਿਅਕਤੀ ਲਿਆਂਦਾ, ਕੋਈ ਉੱਥੇ ਤੁਰਿਆ ਫਿਰਦਾ ਸੀਗਾ ਬੱਸ ਅੱਡੇ ਦੇ ਲਾਗੇ, ਲੋਕਾਂ ਨੇ ਦੱਸਿਆ, ਉਹਨੂੰ ਲਿਆਂਦਾ ਵਾ। ਜੇ ਉਹਦੀ ਪੁੱਛ ਪੜਤਾਲ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ, ਜੋ ਵੀ ਸਾਹਮਣੇ ਆਏਗੀ, ਤੱਥ ਸਾਹਮਣੇ ਆਉਣਗੇ।
ਕੀ ਸ਼ਨਾਖਤ ਕੀ ਹੋਈ ਹੈ ਜੀ?
ਸ਼ਨਾਖਤ ਤੇ ਗੋਰੇ ਨੰਗਲ ਦਾ ਇੱਕ ਮੁੰਡਾ ਜੇ, ਤੇ ਉਹਦੇ ਬਾਰੇ ਪੁੱਛ ਪੜਤਾਲ ਜੇ ਕਰ ਰਹੇ ਹਾਂ, ਜੇ ਲਿਆਂਦਾ ਹੀ ਹੈ। ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਜੋ।
ਦੱਸਦੇ ਕਿ ਇਹਦੇ ਨਾਲ ਵੀ ਇੱਕ ਹੈਗਾ ਸੀ।
ਉਹ ਨਹੀਂ ਸਾਨੂੰ ਮਿਲਿਆ, ਨਾਲ ਬਾਰੇ ਨਹੀਂ ਅਜੇ ਕੋਈ ਜਾਣਕਾਰੀ ਨਹੀਂ ਮਿਲੀ।
ਚਲੋ ਠੀਕ।